ਬਿਲਕੁਲ ਭੁਪਿੰਦਰ, ਪੰਜਾਬ ਦੀ ਰਾਜਨੀਤੀ ਦੇ ਵਿੱਚ ਇਸ ਵੇਲੇ ਹਰਮੀਤ ਸਿੰਘ ਪਠਾਨ ਮਾਜਰਾ, ਜੋ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ, ਉਹਨਾਂ ਦੇ ਕਾਰਨ ਬਵਾਲ ਮਚ ਗਿਆ। ਦਰਅਸਲ ਹੋਇਆ ਕੀ ਕਿ ਬੀਤੇ ਕੱਲ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਸਵਾਲ ਚੁੱਕ ਦਿੱਤੇ ਗਏ ਸੀ, ਖਾਸ ਕਰ ਕ੍ਰਿਸ਼ਨ ਕੁਮਾਰ ਨੂੰ ਲੈ ਕੇ ਕਿ ਜਿਹੜੇ ਹੜ੍ਹ ਆਏ ਨੇ ਪੰਜਾਬ ਦੇ ਵਿੱਚ ਉਸ ਦਾ ਕਾਰਨ ਕ੍ਰਿਸ਼ਨ ਕੁਮਾਰ ਹੈ, ਤੇ ਨਾਲ ਹੀ ਦਿੱਲੀ ਵਾਲਿਆਂ ਨੂੰ ਲੈ ਕੇ ਵੀ ਸਟੇਟਮੈਂਟਸ ਦਿੱਤੀਆਂ ਸੀ, ਖਾਸ ਕਰਕੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਸਮੇਤ ਜਿਹੜੀਆਂ ਦਿੱਲੀ ਦੀਆਂ ਟੀਮਾਂ ਨੇ ਉਹਨਾਂ ਤੇ ਸਵਾਲ ਚੁੱਕ ਦਿੱਤੇ ਸੀ ਕਿ ਸਰਕਾਰਾਂ ਤਾਂ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਵੀ ਰਹੀਆਂ ਨੇ ਜਾਂ ਫਿਰ ਅਕਾਲੀ ਬੀਜੇਪੀ ਵੀ ਰਾਜ ਕਰਦੀ ਰਹੀ ਹੈ, ਪਰ ਇਸ ਤਰ੍ਹਾਂ ਦਾ ਇੰਟਰਫੇਰੈਂਸ ਨਹੀਂ ਰਿਹਾ ਕਦੇ ਵੀ। ਹੁਣ ਦਿੱਲੀ ਵਾਲਿਆਂ ਦਾ ਆ, ਉਹਨੇ ਇਸ ਤੱਕ ਕਹਿ ਦਿੱਤਾ ਸੀਗਾ ਪਠਾਨ ਮਾਜਰਾ ਨੇ ਕਿ ਅਸੀਂ ਲੋਕਾਂ ਕੋਲ ਜਾਵਾਂਗੇ ਤਾਂ ਲੋਕ ਸਾਡੇ ਜੁੱਤੀਆਂ ਮਾਰ ਰਹੇ ਨੇ ਤੇ ਦੋ ਹਜ਼ਾਰ ਸਤਾਈ 'ਚ ਵੀ ਮਾਰਨਗੇ, ਤੇ ਵੋਟਾਂ ਜਿਹੜੀਆਂ ਨੇ ਉਹ ਦਿੱਲੀ ਵਾਲਿਆਂ ਨੇ ਨਹੀਂ ਲੈਣੀਆਂ ਤਾਂ ਅਸੀਂ ਲੈਣੀਆਂ ਨੇ। ਜਿਸ ਤੋਂ ਬਾਅਦ ਅੱਜ ਸਵੇਰ ਹੁੰਦੇ ਹੀ ਹਰਮੀਤ ਸਿੰਘ ਪਠਾਨ ਮਾਜਰਾ ਤੇ ਰਾਤੋਂ ਰਾਤ ਪਹਿਲਾਂ ਤਾਂ ਰੇਪ ਦਾ ਪਰਚਾ ਕੀਤਾ ਗਿਆ, ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਦੀਆਂ ਟੀਮਾਂ ਚਲੇ ਜਾਂਦੀਆਂ ਨੇ, ਪਰ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਦੇ ਹੱਥ ਨਹੀਂ ਆਏ। ਹਾਲਾਂਕਿ ਇਸ ਦੇ ਵਿੱਚ ਵੀ ਕਈ ਥਿਊਰੀਜ਼ ਨੇ। ਇੱਕ ਪਾਸੇ ਜਿਹੜੀ ਪੰਜਾਬ ਪੁਲਿਸ ਦੀਆਂ ਟੀਮਾਂ ਉਹ ਇਹ ਕਹਿ ਰਹੀਆਂ ਨੇ ਕਿ ਅਸੀਂ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਗ੍ਰਿਫਤਾਰ ਕਰ ਲਿਆ ਸੀ, ਪਰ ਉਹ ਗੋਲੀਆਂ ਚਲਾ ਕੇ ਤੇ ਟੀਮ ਤੇ ਪਥਰਾਅ ਕਰਕੇ ਫਰਾਰ ਹੋ ਗਏ, ਸਾਡੀ ਗ੍ਰਿਫਤ ਦੇ ਵਿੱਚ ਨਹੀਂ ਹੈਗੇ। ਦੂਜੀ ਥਿਊਰੀ ਜਿਹੜੀ ਇਹ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਦੇ ਸਾਢੂ ਰਹਿੰਦੇ ਨੇ ਪਿੰਡ ਡਬਰੀ ਹੈ ਕਰਨਾਲ, ਕਰਨਾਲ ਜ਼ਿਲ੍ਹੇ ਦਾ, ਹਰਿਆਣਾ ਦੇ ਕਰਨਾਲ ਦਾ, ਉਹ ਉੱਥੇ ਠਹਿਰੇ ਹੋਏ ਸੀ। ਜੇ ਜਿਹੜੇ ਪਿੰਡ ਵਾਲੇ ਪਰਿਵਾਰਿਕ ਮੈਂਬਰ ਉਹ ਇਹ ਕਹਿੰਦੇ ਨੇ ਕਿ ਸਿਵਲ ਕੱਪੜਿਆਂ ਦੇ ਵਿੱਚ ਸਵੇਰ ਵੇਲੇ ਕੰਧ ਟੱਪ ਕੇ ਪੰਜਾਬ ਪੁਲਿਸ ਦੇ ਬੰਦੇ ਆਏ ਤੇ ਅਸੀਂ ਉਹਨਾਂ ਦਾ ਵਿਰੋਧ ਵੀ ਕੀਤਾ ਕਿ ਤੁਸੀਂ ਕਿਵੇਂ ਇਹਨਾਂ ਨੂੰ ਲੈ ਕੇ ਜਾ ਸਕਦੇ ਹੋ। ਫਿਰ ਉਹ ਬੈਠੇ, ਰੋਟੀ ਪਾਣੀ ਖਾਧਾ, ਜਿਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਲੈ ਕੇ ਗਏ, ਕੋਈ ਗੋਲੀ ਨਹੀਂ ਚੱਲੀ, ਕੋਈ ਪਥਰਾਅ ਨਹੀਂ ਹੋਇਆ। ਅੱਗੇ ਜਾ ਕੇ ਕੀ ਕੁਝ ਹੋਇਆ ਕੁਝ ਨਹੀਂ ਪਤਾ, ਪਰ ਹਾਲੇ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਦਾ ਨਾ ਤਾਂ ਕੋਈ ਖੁਦ ਬਿਆਨ ਆਇਆ, ਫੋਨ ਉਹਨਾਂ ਦਾ ਸਵਿਚ ਆਫ ਹੈ, ਨਾ ਪੁਲਿਸ ਦੇ ਵੱਲੋਂ ਹੋਰ ਕੋਈ ਸਟੇਟਮੈਂਟ ਆਈ। ਹੁਣ ਤੱਕ ਦੀ ਜਾਣਕਾਰੀ ਜਿਹੜੀ ਇਹ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਦਰਅਸਲ ਇੱਕ ਪੁਰਾਣਾ ਕੇਸ ਚੱਲ ਰਿਹਾ ਸੀਗਾ। ਹਾਲਾਂਕਿ ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ ਉਸ ਤੋਂ ਬਾਅਦ ਹੀ ਉਹਨਾਂ ਦੀ ਇੱਕ ਇਤਰਾਜ਼ਯੋਗ ਵੀਡੀਓ ਵੀ ਆਈ ਤੇ ਇੱਕ ਔਰਤ ਦੇ ਵੱਲੋਂ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕਰਵਾਇਆ ਗਿਆ ਸੀ ਜੋ ਹਾਈ ਕੋਰਟ ਤੱਕ ਪਹੁੰਚਿਆ। ਹਾਲਾਂਕਿ ਉਸ ਵੇਲੇ ਕਿਉਂਕਿ ਸਰਕਾਰ ਉਹਨਾਂ ਦੇ ਨਾਲ ਸੀਗੀ ਤੇ ਰਫਾ ਦਫਾ ਹੋ ਗਿਆ। ਉਸੇ ਔਰਤ ਤੋਂ ਇੱਕ ਫਰੈਸ਼ ਐਪਲੀਕੇਸ਼ਨ ਦਵਾ ਕੇ ਜਾਂ ਉਹਨਾਂ ਨੇ ਦਿੱਤੀ ਐਫ ਆਈ ਆਰ ਦਰਜ ਕਰ ਲਈ, ਜਿਸ ਤੋਂ ਬਾਅਦ ਰੇਪ ਦਾ ਮਾਮਲਾ ਯਾਨੀ ਕਿ ਧਾਰਾ ਤਿੰਨ ਸੌ ਛਿਹੱਤਰ ਦਾ ਮਾਮਲਾ ਦਰਜ ਹੁੰਦਾ ਧੋਖਾਧੜੀ ਦਾ, ਤੇ ਉਹਨਾਂ ਨੂੰ ਫੜਨ ਦੇ ਲਈ ਟੀਮਾਂ ਭੇਜ ਦਿੱਤੀਆਂ ਜਾਂਦੀਆਂ। ਹੁਣ ਇਹ ਸਿੱਧੇ ਸਿੱਧੇ ਇੱਕ ਤਾਂ ਇਹ ਸਮਝਿਆ ਜਾ ਰਿਹਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਆਪਣੀ ਸਰਕਾਰ ਦੇ ਪੋਲ ਖੋਲੀ, ਆਪਣੀ ਸਰਕਾਰ ਦੇ ਖਿਲਾਫ ਬੋਲੇ, ਖਾਸ ਕਰ ਦਿੱਲੀ ਵਾਲਿਆਂ ਖਿਲਾਫ ਬੋਲੇ, ਇਸ ਕਰਕੇ ਉਹਨਾਂ ਨੂੰ ਇਹ ਝੱਲਣਾ ਪੈ ਰਿਹਾ। ਇਸ ਦੇ ਨਾਲ ਹੀ ਜੇਕਰ ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਵੀ ਗੱਲ ਕਰਨੀ ਬਹੁਤ ਜ਼ਰੂਰੀ ਹੈ, ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਪੰਜਾਬ ਅੱਜ ਫਿਰੋਜ਼ਪੁਰ ਵਾਲੇ ਇਲਾਕੇ ਦੇ ਵਿੱਚ ਗਏ ਨੇ ਤੇ ਲੋਕ ਰੋ ਰਹੇ ਨੇ, ਕਹਿ ਰਹੇ ਨੇ ਕਿ ਸਾਨੂੰ ਸਾਡੀ ਸਾਰ ਲਵੋ, ਸਾਡੀ ਮਦਦ ਕਰੋ। ਹਾਲਾਂਕਿ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ ਜਾਂ ਫਿਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਉਹਨਾਂ ਦੇ ਵੱਲੋਂ ਗੱਲਬਾਤ ਤਾਂ ਮੁੱਖ ਮੰਤਰੀ ਦੇ ਨਾਲ ਕੀਤੀ ਗਈ ਹੈ ਤੇ ਇਹਦੇ ਨਾਲ ਹੀ ਹਰਿਆਣਾ ਦੀ ਸਰਕਾਰ ਦੇ ਵੱਲੋਂ ਪੰਜਾਬ ਨੂੰ ਪੰਜ ਕਰੋੜ ਦੀ ਮਦਦ ਦਿੱਤੀ ਗਈ ਹੈ ਤੇ ਬਹੁਤ ਸਾਰੇ ਕਲਾਕਾਰ ਅੱਗੇ ਆਏ ਨੇ, ਬਹੁਤ ਸਾਰੀਆਂ ਐਨ ਜੀ ਓਜ਼ ਜਿਹੜੀਆਂ ਨੇ ਉਹ ਅੱਗੇ ਆ ਚੁੱਕੀਆਂ ਨੇ। ਪਰ ਹਾਲੇ ਐਸ ਪੀ ਐਸ ਓਬਰਾਏ ਵੀ ਅੱਜ ਪਹੁੰਚੇ ਨੇ, ਉਹਨਾਂ ਦੀਆਂ ਟੀਮਾਂ ਵੀ ਨੇ, ਕਲਾਕਾਰਾਂ ਦੀਆਂ ਵੀ, ਐਨ ਜੀ ਓਜ਼ ਵੀ ਬਹੁਤ, ਪੰਜਾਬ ਆਪਣੇ ਲੈਵਲ ਤੇ ਵੀ ਕੰਮ ਕਰ ਰਿਹਾ, ਪਰ ਹਾਲੇ ਸਿਰਫ ਉਹੀ ਹੈ ਕਿ ਰਾਸ਼ਨ ਚਲੇ ਗਿਆ, ਹਰਾ ਚਾਰਾ ਚਲੇ ਗਿਆ, ਥੋੜ੍ਹੀ ਬਹੁਤੀ ਮਦਦ ਚਲੇਗੀ। ਪਰ ਹੁਣ ਜਿਹੜੀ ਮਦਦ ਆ ਉਹਨਾਂ ਨੂੰ ਇਸ ਚੀਜ਼ ਦੀ ਪਹੁੰਚਣੀ ਹੈ ਕਿ ਕਿਉਂਕਿ ਹੁਣ ਪਾਣੀ ਤਾਂ ਹੌਲੀ ਹੌਲੀ ਉਤਰੇਗਾ ਵੀ, ਮਦਦ ਉਹਨਾਂ ਨੂੰ ਇਸ ਚੀਜ਼ ਦੀ ਚਾਹੀਦੀ ਹੈ ਕਿ ਅੱਗੇ ਡੀਜ਼ਲ ਦੀ ਲੋੜ ਪੈਣੀ ਹੈ, ਕਿਉਂਕਿ ਜਿਹੜੀ ਗਾਰ ਜੰਮ ਜਾਣੀ ਹੈ ਉਹ ਟਰੈਕਟਰਾਂ ਦੇ ਨਾਲ ਬਾਹਰ ਕੱਢਣੀ ਪੈਣੀ ਹੈ, ਦੁਬਾਰਾ ਕਣਕ ਬੀਜਣੀ ਹੈ। ਇਸ ਤੋਂ ਬਿਨਾਂ ਜਿਹੜਾ ਘਰਾਂ ਦੇ ਵਿੱਚ ਸਮਾਨ ਸੀਗਾ ਉਹ ਸਾਰਾ ਖਰਾਬ ਹੋ ਗਿਆ ਹੈ। ਟੀਵੀ, ਫਰਿੱਜ, ਵਾਸ਼ਿੰਗ ਮਸ਼ੀਨਾਂ, ਮਿਕਸੀਆਂ, ਉਹਨਾਂ ਦੇ ਬਿਜਲੀ ਦੀ ਸਪਲਾਈ, ਉਹ ਸਾਰਾ ਪੱਖੇ ਤੋਂ ਲੈ ਕੇ ਹਰ ਚੀਜ਼ ਖਰਾਬ ਹੋ ਚੁੱਕੀ, ਕਿਉਂਕਿ ਜਦੋਂ ਪਾਣੀ ਭਰ ਜਾਂਦਾ ਬਿਜਲੀ ਦੇ ਇਕਵਿਪਮੈਂਟਸ ਯੰਤਰਾਂ 'ਚੋਂ ਖਰਾਬ ਹੋ ਜਾਂਦੇ ਨੇ।
ਜੀ। ਇੱਕ ਕੁਝ ਕੁ ਸੈਕਿੰਡ ਦੇ ਵਿੱਚ ਕੁਝ ਕੁ ਸੈਕਿੰਡ ਦੇ ਵਿੱਚ ਕੁਝ ਕੁ ਸੈਕਿੰਡ 'ਚ ਸਾਨੂੰ ਥੋੜਾ ਜਿਹਾ ਬਾਕੀ ਏਰੀਆ ਦੱਸ ਦਿਓ, ਮੀਂਹ ਦਾ ਕਿੱਦਾਂ ਸਥਿਤੀ ਬਣੀ ਹੋਈ ਹੈ ਜੀ।
ਆਰਥਿਕ ਨੁਕਸਾਨ ਬਹੁਤ ਵੱਡਾ ਹੈ। ਦੇਖਣਾ ਹੋਏਗਾ ਕਦੋਂ ਸਰਕਾਰ ਸਾਰ ਲੈਂਦੀ ਹੈ। ਭੁਪਿੰਦਰ, ਹੁਣ ਥੋੜ੍ਹੀ ਜਿਹੀ ਸਥਿਤੀ ਜਿਹੜੀ ਆ ਪੰਜ ਪੰਜ ਸਤੰਬਰ ਤੱਕ ਅਲਰਟ ਹੈ। ਹਾਲਾਂਕਿ ਜਿਹੜੇ ਖਤਰੇ ਦਾ ਨਿਸ਼ਾਨ ਹੈ, ਆਪਾਂ ਇਹ ਨਹੀਂ ਕਹਿ ਸਕਦੇ ਕਿ ਖਤਰਾ ਟਲ ਗਿਆ, ਕਿਉਂਕਿ ਸੋਲਾਂ ਸੌ ਅੱਸੀ ਫੁੱਟ ਜਿਹੜਾ ਭਾਖੜੇ ਦਾ ਨਿਸ਼ਾਨ ਹੈ ਤੇ ਉੱਥੇ ਸੋਲਾਂ ਸੌ ਸਤੱਤਰ ਸੱਤਰ ਦੇ ਨੇੜੇ ਤੇੜੇ ਪਹੁੰਚ ਗਿਆ। ਦੋ ਫੁੱਟ ਪਾਣੀ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਇਹ ਭਾਖੜੇ ਦਾ। ਬਾਕੀ ਜਿਹੜੇ ਪੌਂਗ ਡੈਮ ਨੇ, ਰਣਜੀਤ ਸਾਗਰ ਡੈਮ ਹੈ, ਇਹਨਾਂ ਤੋਂ ਤਾਂ ਪਹਿਲਾਂ ਹੀ ਕ੍ਰਾਸ ਕਰ ਚੁੱਕਿਆ। ਪੌਂਗ ਡੈਮ ਤੇ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ, ਰਣਜੀਤ ਸਾਗਰ ਡੈਮ ਦੇ ਵਿੱਚ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ ਤੇ ਪਾਣੀ ਤਾਂ ਹਾਲੇ ਆ ਹੀ ਰਿਹਾ ਹੈ। ਇਹ ਡਿਪੈਂਡ ਕਰਦਾ ਹੁਣ ਹਿਮਾਚਲ ਦੇ ਵਿੱਚ ਮੀਂਹ ਤੇ। ਜੇ ਹਿਮਾਚਲ ਦੇ ਵਿੱਚ ਮੀਂਹ ਪੈਂਦਾ ਹੈ ਤਾਂ ਫਿਰ ਡੈਮਾਂ 'ਚ ਪਾਣੀ ਵੱਧਦਾ, ਡੈਮਾਂ ਵਾਲੇ ਅੱਗੇ ਛੱਡਦੇ ਨੇ ਤੇ ਉਸ ਦੇ ਨਾਲ ਨੁਕਸਾਨ ਹੁੰਦਾ। ਹੁਣ ਪੰਜ ਸਤੰਬਰ ਤੱਕ ਦਾ ਅਲਰਟ ਤਾਂ ਹਜੇ ਹੈ, ਉਸ ਤੋਂ ਬਾਅਦ ਸਥਿਤੀ ਹੌਲੀ ਹੌਲੀ ਜਿਹੜੀ ਆ ਉਹ ਆਮ ਵਾਂਗ ਹੋਊਗੀ, ਪਰ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਿਆ ਪੰਜਾਬ ਦਾ।